ਹਾਂਜੀ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਚੌਥੀ ਕਾਊਂਸਲਿੰਗ ਸੀਗੀ, ਉਹਦਾ ਜਿਹੜਾ ਨਤੀਜਾ ਆ ਚੁੱਕਿਆ ਜੀ। ਚੌਥੀ ਕਾਊਂਸਲਿੰਗ ਦੀਆਂ ਜਿਹੜੀਆਂ ਲਿਸਟਾਂ ਪੈ ਚੁੱਕੀਆਂ ਨੇ, ਵਿਦਿਆਰਥੀਆਂ ਨੂੰ ਕਿੱਥੇ ਕਿੱਥੇ ਸਟੇਸ਼ਨ ਅਲਾਟ ਹੋਇਆਗਾ ਚੌਥੀ ਕਾਊਂਸਲਿੰਗ ਦਾ। ਜਿਸ ਤਰ੍ਹਾਂ ਪਹਿਲਾ ਕੈਂਡੀਡੇਟ ਆਪਾਂ ਦੇਖ ਰਹੇ ਹਾਂਗੇ, ਇਹਨੂੰ ਅਲਾਟਡ ਹੋ ਗਿਆ ਲੁਧਿਆਣਾ। ਇਸ ਤੋਂ ਬਾਅਦ ਲਵਕਰਨ ਸਿੰਘ ਆ, ਦੋ ਨੰਬਰ ਤੇ ਦੇਖ ਰਹੇ ਹੋ ਤੁਸੀਂ ਕੈਂਡੀਡੇਟ, ਇਹਨੂੰ ਵੀ ਲੁਧਿਆਣਾ ਮਿਲਿਆ ਨਾਨ ਮੈਡੀਕਲ ਦੇ ਵਿੱਚ। ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਦੇਖ ਸਕਦੇ ਹੋ। ਸਕਰੀਨ ਨੂੰ ਮੈਂ ਬਹੁਤ ਧੀਮੀ ਗਤੀ ਦੇ ਨਾਲ ਲੈ ਕੇ ਜਾਨਾ ਗਾ। ਇਹ ਮੁੰਡਿਆਂ ਦੀ ਲਿਸਟ ਹੈਗੀ, ਮੇਲ ਦੀ ਹੈ, ਲੜਕਿਆਂ ਦੀ, ਜਾਣੀ ਕਿ 21 ਪੇਜ ਬਣਦੇ ਆ ਇਸ ਦੇ। ਤੇ ਤੁਸੀਂ ਪੌਜ਼ ਕਰਕੇ ਇਸ ਵੀਡੀਓ ਨੂੰ ਰੋਕ ਸਕਦੇ ਹੋ ਤੇ ਜਿੱਥੇ ਵੀ ਤੁਹਾਡਾ ਬਣਦਾਗਾ, ਬੜੀ ਆਸਾਨੀ ਦੇ ਨਾਲ ਇਸ ਵੀਡੀਓ ਵਿੱਚੋਂ ਲੱਭਿਆ ਜਾ ਸਕਦਾਗਾ। ਵਿਦਿਆਰਥੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ, ਕੱਲ੍ਹ ਤੋਂ ਲੈ ਕੇ, ਜਦੋਂ ਤੋਂ ਉਹਨਾਂ ਤੋਂ ਸਟੇਸ਼ਨ ਦੀ ਚੋਣ ਭਰਾਈ ਗਈ ਆ, ਵੀ ਸਾਨੂੰ ਜਿਹੜੀ ਸੀਟ ਮਿਲ ਗਈ ਜਾਂ ਨਹੀਂ ਮਿਲ ਗਈ। ਉਸ ਸੰਬੰਧ ਵਿੱਚ ਦੱਸ ਦਈਏ, ਜਿਹੜਾ ਇਹ ਐਲਾਨ ਦਿੱਤਾ ਗਿਆ, ਜਿੱਥੇ ਜਿੱਥੇ ਵੀ ਸੀਟ ਮਿਲੀ ਹੈਗੀ ਆ, ਉਹ ਦੇਖਦੇ ਆ ਕਿੰਨੇ ਬੱਚਿਆਂ ਨੂੰ ਜਿਹੜਾ ਬੁਲਾਇਆ ਗਿਆ। SR number ਆਪਾਂ 109, 111 ਤੱਕ ਪਹੁੰਚ ਚੁੱਕੇ ਹੈਗੇ। ਅੱਗੇ ਤੁਸੀਂ ਪੌਜ਼ ਕਰਕੇ ਵੀਡੀਓ ਦੇਖ ਲਿਓ ਕਿ ਜਿੱਥੇ ਵੀ ਤੁਹਾਡਾ ਬਣਦਾਗਾ। ਅੱਗੇ ਆਪਾਂ ਪਹੁੰਚ ਗਏ 126 ਨੰਬਰ ਤੇ, ਇਸ ਬੱਚੇ ਨੂੰ ਅੰਮ੍ਰਿਤਸਰ ਮਿਲਿਆਗਾ। ਅੱਗੇ ਦੇਖਦੇ ਹਾਂ ਅਸੀਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਿਹੜੀ ਸਟੀਕ ਜਾਣਕਾਰੀ ਪਾਈ ਜਾਂਦੀ ਆ ਵਿਦਿਆਰਥੀਆਂ ਦੀ ਭਲਾਈ ਦੇ ਲਈ ਤੇ ਉਹਨਾਂ ਦੇ, ਤਾਂ ਕਿ ਉਹਨਾਂ ਤੱਕ ਸਾਰੀ ਸੂਚਨਾ ਪਹੁੰਚਦੀ ਰਹੇ, ਕਿਉਂਕਿ ਅੱਜ ਦਾ ਯੁੱਗ ਮੀਡੀਆ ਦਾ ਯੁੱਗ ਆ। ਤੁਹਾਨੂੰ ਘਰੇ ਬੈਠੇ ਬਿਠਾਏ ਸਾਰੀ ਸੂਚਨਾ ਪਹੁੰਚਾਉਣਾ, ਉਹ ਵੀ ਇੱਕ ਕਾਰਜ ਹੈਗਾ, ਤੁਹਾਡੀ ਸੇਵਾ ਹਿੱਤ ਆ। ਸਾਰੀਆਂ ਗੱਲਾਂ ਵੱਧ ਤੋਂ ਵੱਧ ਆਪਾਂ ਵਿਦਿਆਰਥੀਆਂ ਤੱਕ ਭੇਜਣੀਆਂ ਨੇ। ਨਾਲ ਨਾਲ ਆਪਣਾ ਰੋਲ ਨੰਬਰ ਤੁਸੀਂ ਜ਼ਰੂਰ ਦੇਖਦੇ ਜਾਓ। ਬਹੁਤ ਧੀਮੀ ਗਤੀ ਦੇ ਨਾਲ ਮੈਂ ਲੈ ਕੇ ਗਿਆ ਇਸ ਵੀਡੀਓ ਨੂੰ, ਤਾਂ ਕਿ ਤੁਸੀਂ ਲਿਸਟ ਦੇ ਵਿੱਚ ਆਪਣਾ ਨਾਮ ਲੱਭ ਸਕੋ। ਪੌਜ਼ ਕਰ ਲਿਓ ਇਸ ਵੀਡੀਓ ਨੂੰ ਤੇ ਕਿੱਥੇ ਤੁਹਾਨੂੰ ਸਟੇਸ਼ਨ ਮਿਲਿਆਗਾ, ਉਹ ਜਾਣਕਾਰੀ ਹਾਸਲ ਕਰ ਲਿਓ। ਇਸ ਤੋਂ ਬਾਅਦ ਤੁਸੀਂ ਦਾਖਲਾ ਕਰਾਉਣਾ, ਸਕੂਲ ਵਿੱਚ ਜਾਣਾ, ਦਾਖਲਾ ਫਾਰਮ ਕਿਵੇਂ ਭਰਿਆ ਜਾਂਦਾ, ਸਾਰੀ ਆਪਾਂ ਵੀਡੀਓ ਉਹ ਪਹਿਲਾਂ ਵੀ ਪਾਈ ਹੋਈ ਆ, ਦੁਬਾਰਾ ਵੀ ਪਾ ਦਾਂਗੇ ਚੈਨਲ ਦੇ ਉੱਪਰ, ਲੱਭ ਕੇ ਤੁਸੀਂ ਸੁਣ ਵੀ ਸਕਦੇ ਹੋ। ਇਸ ਤੇ ਵੱਧ ਤੋਂ ਵੱਧ ਜਾਣਕਾਰੀ ਆਪਾਂ ਭੇਜੀਏ ਵਿਦਿਆਰਥੀਆਂ ਤੱਕ, ਉਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਵੇ, ਤਾਂ ਕਿ ਜਿਹੜੀਆਂ ਨਤੀਜਾ ਹੈਗਾ ਉਹ ਆ ਚੁੱਕਿਆ ਹੈਗਾ, ਕਿੱਥੇ ਕਿੱਥੇ ਜਿਹੜੀ ਵਿਦਿਆਰਥੀਆਂ ਨੂੰ ਸੀਟ ਅਲਾਟ ਹੋਈ ਆ। 287 ਬੱਚੇ ਨੇ ਜਿਹੜੀ ਜਿਹਨਾਂ ਨੂੰ ਸੀਟ ਅਲਾਈ ਆ ਜੀ, ਵੱਧ ਤੋਂ ਵੱਧ ਸੀਟ ਅਲਾਟ ਹੋਈ ਆ। ਇਸ ਨੂੰ ਆਪਾਂ ਭੇਜੀਏ। ਚੈਨਲ ਤੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰੋ, ਇਹਨੂੰ ਵੱਧ ਤੋਂ ਵੱਧ ਅੱਗੇ ਭੇਜੋ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।